Immigration ਮੰਤਰੀ ਮਾਰਕ ਮਿਲਰ ਨੇ ਹਾਲ ਹੀ ਵਿੱਚ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟਸ ਦੇ ਨਿਯਮਾਂ ਵਿੱਚ ਤਬਦੀਲੀਆਂ ਕਰਨ ਦਾ ਸੰਕੇਤ ਦਿੱਤਾ ਹੈ। ਜ਼ਿਕਰਯੋਗ ਹੈ ਕਿ ਉਨ੍ਹਾਂ ਦੇ ਵਿਭਾਗ ਦੁਆਰਾ ਕਾਲਜਸ, ਯੂਨੀਵਰਸਿਟੀਜ਼ ਅਤੇ ਪ੍ਰੋਵਿੰਸਸ ਵਿੱਚ ਵੰਡੇ ਗਏ ਇੱਕ ਸਰਵੇਖਣ ਵਿੱਚ PGWP ਵਿੱਚ ਤਬਦੀਲੀਆਂ ਬਾਰੇ ਉਨ੍ਹਾਂ ਦੇ ਵਿਚਾਰ ਮੰਗੇ ਗਏ ਹਨ।
CIP ਤੇ ਨੌਕ ਦੀ ਜਿਹੜੀ ਹੈਗੀ ਨੌਕ CIP linking ਦੀ ਗੱਲ ਕੀਤੀ ਹੈਗੀ ਹੈ, ਜਿਹਦੇ ਵਿੱਚ ਉਹ ਕਹਿੰਦੇ ਨੇ ਕਿ ਜਿਹੜਾ ਕਲਾਸੀਫਿਕੇਸ਼ਨ ਆਫ ਇੰਸਟਰਕਸ਼ਨਲ ਜਿਹੜੇ ਹੈਗੇ ਪ੍ਰੋਗਰਾਮਸ ਹੈਗੇ ਨੇ, ਉਹਨਾਂ ਦਾ ਇੱਕ ਜ਼ਿਕਰ ਕੀਤਾ ਹੈਗਾ ਇਹਦੇ ਵਿੱਚ ਕਿ ਕਿਵੇਂ ਜਿਹੜਾ ਹੈ ਜਿਹੜੀਆਂ ਪੜ੍ਹਾਈਆਂ ਕਰਾਈਆਂ ਜਾਂਦੀਆਂ ਨੇ। ਜਿਵੇਂ ਫੋਰ ਐਗਜ਼ਾਮਪਲ ਕਿ ਆਪਾਂ ਗੱਲ ਉਹਨਾਂ ਨੇ ਇਹਦੇ ਚ ਐਗਜ਼ਾਮਪਲ ਵੀ ਦਿੱਤਾ ਹੋਇਆ, ਕਾਰਪੈਂਟਰ ਦਾ ਹੋ ਗਿਆ ਜਾਂ ਵੈਲਡਰਸ ਦਾ ਹੋ ਗਿਆ, ਤੇ ਉਹਨਾਂ ਦੀ ਜਿਹੜੀ ਆਪਣੀ ਐਜੂਕੇਸ਼ਨ ਰਿਕੁਆਇਰਮੈਂਟ ਦੇ ਆਧਾਰ ਦੇ ਉੱਤੇ ਕੁਝ ਜਿਹੜੀਆਂ ਪੜ੍ਹਾਈਆਂ ਹੈਗੀਆਂ ਨੇ, ਜਿਵੇਂ ਆਪਣਾ ਕੰਸਟਰਕਸ਼ਨ ਟੈਕਨੀਸ਼ੀਅਨ ਹੋ ਗਿਆ ਜਾਂ ਕਾਰਪੈਂਟਰ ਹੋ ਗਿਆ ਜਾਂ ਵੁੱਡ ਵਰਕਿੰਗ ਜਨਰਲ ਦਾ ਹੋ ਗਿਆ, ਤੇ ਉਹ ਕਿਵੇਂ ਤਿੰਨੋਂ ਪੜ੍ਹਾਈਆਂ ਕਰਕੇ ਵੀ ਜਿਹੜਾ ਬੰਦਾ ਕੋਈ ਕਾਰਪੈਂਟਰ ਕੰਮ ਕਰ ਸਕਦਾ ਹੈਗਾ।
Post graduation work permit program ਵਿੱਚ ਆਖਰੀ ਵੱਡੀਆਂ ਤਬਦੀਲੀਆਂ ਅਪ੍ਰੈਲ 2008 ਵਿੱਚ ਆਈਆਂ ਸਨ, ਜਿਸ ਨਾਲ ਹਾਲ ਹੀ ਦੇ ਗ੍ਰੈਜੂਏਟ ਆਪਣੀ ਪੜ੍ਹਾਈ ਦੇ ਪ੍ਰੋਗਰਾਮ ਦੀ ਲੰਬਾਈ ਦੇ ਆਧਾਰ ਤੇ 3 ਸਾਲਾਂ ਤੱਕ ਇੱਕ ਓਪਨ ਵਰਕ ਪਰਮਿਟ ਪ੍ਰਾਪਤ ਕਰ ਸਕਦੇ ਸਨ। ਪਰ ਹੁਣ ਇਸ ਵਿੱਚ ਤਬਦੀਲੀਆਂ ਲੈ ਕੇ ਆਉਣ ਲਈ ਇਸ ਡਾਕੂਮੈਂਟ ਵਿੱਚ 8 ਸਵਾਲਾਂ ਨੂੰ ਫਰੇਮ ਕੀਤਾ ਗਿਆ ਹੈ।
ਕੈਨੇਡਾ ਦਾ ਆਲਰੇਡੀ ਇੱਕ ਕੌਪਸ, ਜਿਹਨੂੰ ਆਪਾਂ ਕਹਿ ਦਿੰਦੇ ਆ ਕੈਨੇਡਾ ਆਕੂਪੇਸ਼ਨਲ ਪ੍ਰੋਜੈਕਸ਼ਨ ਸਿਸਟਮ ਹੈਗਾ ਆ, ਉਹ ਆਲਰੇਡੀ ਇੱਕ ਇਹਨਾਂ ਦਾ ਸਿਸਟਮ ਬਣਾਇਆ ਹੋਇਆ ਜਿਹਦੇ ਚ ਇਹਨਾਂ ਨੇ ਆਇਡੈਂਟੀਫਾਈ ਕੀਤੀਆਂ ਹੋਈਆਂ ਨੇ ਕਿਹੜੀ ਕਿਹੜੀ ਆਕੂਪੇਸ਼ਨਾਂ ਦੀ ਇਹਨਾਂ ਨੂੰ ਲੋੜ ਹੈਗੀ, ਕਿਸ ਹਿਸਾਬ ਦੇ ਨਾਲ ਜ਼ਿਆਦਾ ਡਿਮਾਂਡ 'ਚ ਕਿਹੜੇ ਕਿਹੜੇ ਜਿਨ੍ਹਾਂ ਦੀ ਸ਼ਾਰਟੇਜ ਆ ਰਹੀ ਹੈਗੀ ਹੈ। ਸੋ ਉਹ ਸਾਰੇ ਨੂੰ ਸਿਸਟਮ ਨੂੰ ਇੱਕ ਲਿੰਕ ਕਰਕੇ ਇੱਕ ਸਿਸਟਮ ਲੈ ਕੇ ਆ ਰਹੇ ਨੇ ਕਿ ਜਿਹੜੇ ਬੰਦਿਆਂ ਦੀ ਲੋੜ ਆ, ਸਿਰਫ ਅਸੀਂ ਉਹਨੂੰ ਹੀ PGWP ਜਿਹੜਾ ਹੈਗਾ ਇੱਕ ਦਵਾਂਗੇ ਪ੍ਰੋਪਰ ਵੈਲਿਡਿਟੀ ਦਾ।
ਤਬਦੀਲੀਆਂ ਵਾਸਤੇ ਕਾਲਜਸ ਤੋਂ ਆਕੂਪੇਸ਼ਨਸ ਨੂੰ ਪੜ੍ਹਾਈ ਨਾਲ ਜੋੜਨ ਅਤੇ ਪ੍ਰੋਵਿੰਸਸ ਤੋਂ ਲੇਬਰ ਮਾਰਕੀਟ ਦਾ ਜਾਇਜ਼ਾ ਲਿਆ ਜਾ ਰਿਹਾ ਹੈ। ਇਸ ਸਰਵੇ ਨਾਲ ਸੰਬੰਧਿਤ ਨਤੀਜੇ ਕੀ ਹੋ ਸਕਦੇ ਹਨ, ਇਸ ਬਾਰੇ ਕੰਵਰ ਸਹਿਰਾ ਨੇ ਆਪਣੇ ਵਿਚਾਰ ਪੇਸ਼ ਕੀਤੇ।
ਕਿ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਜਿਹੜੇ ਆਪਾਂ ਕਹਿ ਦਿੰਦੇ ਸੀ ਕਿ ਇਸ਼ੂ ਹੁੰਦੇ ਸੀਗੇ, 3 ਸਾਲ ਦਾ ਓਪਨ ਵਰਕ ਪਰਮਿਟ ਇਸ਼ੂ ਹੋ ਗਿਆ, ਤੁਸੀਂ ਕਿਸੇ ਨਾਲ ਵੀ ਕੰਮ ਕਰ ਸਕਦੇ ਸੀਗੇ। ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕਿ ਸਿਰਫ 1 ਸਾਲ ਦਾ ਹੀ ਓਪਨ ਵਰਕ ਪਰਮਿਟ ਇਸ਼ੂ ਹੋਵੇ ਤੇ ਬਾਕੀ ਦਾ ਸਮਾਂ ਉਹਦੇ ਤੇ ਡਿਫਾਈਨ ਜੋ ਵੀ ਆਪਣਾ ਜੇ ਤੁਹਾਨੂੰ ਪ੍ਰੋਵਿੰਸ ਸਪੋਰਟ ਕਰਦਾ, EMPLOYER support ਕਰਦਾ, ਫਿਰ ਉਹ EMPLOYER ਦੇ ਨਾਲ ਹੀ ਜਿਹੜਾ ਹੈ ਸਪੈਸੀਫਿਕ ਉਹ ਅੱਗੇ ਜਾ ਕੇ ਤੁਸੀਂ ਕੰਮ ਕਰ ਸਕੋਗੇ। ਹੁਣ ਉਹ ਜੌਬ ਆਫਰ ਦੇ ਹਿਸਾਬ ਦੇ ਨਾਲ ਜੇ ਕਰਦੇ ਨੇ ਤਾਂ ਕਿਤੇ ਨਾ ਕਿਤੇ ਠੀਕ ਹੈ, ਇੱਕ LMIA ਦੀ ਮਾਰਕੀਟ ਤੇ ਸੱਟ ਵੱਜ ਸਕਦੀ ਹੈ, ਪਰ ਫਿਰ ਉੱਥੇ ਇਹ ਦੇਖਣਾ ਪੈਣਾ ਕਿ ਕਿਹੜੇ ਜੈਨੂਇਨ EMPLOYERS ਨੇ ਜਿਹੜੇ ਜੈਨੂਇਨ ਤਰੀਕੇ ਦੇ ਨਾਲ ਜੌਬ ਆਫਰਸ ਦੇ ਰਹੇ ਨੇ। ਕਿਤੇ ਇਹ ਨਾ ਹੋਵੇ ਫਿਰ ਜਿਸ ਰੇਟ ਤੇ LMIA ਵਿਕਦੀ ਹੈ ਉਸੇ ਰੇਟ ਦੇ ਉੱਤੇ ਜੌਬ ਆਫਰਾਂ ਵਿਕਣ ਲੱਗ।
PGWP ਵਿੱਚ ਆਉਣ ਵਾਲੀਆਂ ਤਬਦੀਲੀਆਂ ਇਸ ਸਮੇਂ ਕੈਨੇਡਾ ਵਿੱਚ ਪੜ੍ਹ ਰਹੇ ਅਤੇ ਆਉਣ ਵਾਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਪ੍ਰਭਾਵਿਤ ਕਰ ਸਕਦੀਆਂ ਹਨ, ਜਿਸ ਕਰਕੇ ਕੰਵਰ ਸਹਿਰਾ ਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀਆਂ ਸਮੱਸਿਆ ਤੇ ਧਿਆਨ ਦੇਣ ਵਾਲੀਆਂ ਸੰਸਥਾਵਾਂ ਨੂੰ ਸਰਕਾਰ ਨੂੰ ਆਪਣੇ ਵਿਚਾਰ ਪੇਸ਼ ਕਰਨ ਲਈ ਅਪੀਲ ਕੀਤੀ ਹੈ।
ਪਹਿਲਾਂ ਇਹ ਪਾਲਿਸੀ ਜਿਹੜੀ ਹੈਗੀ ਹੈ 16 ਸਾਲ ਪਹਿਲਾਂ 2008 ਅਪ੍ਰੈਲ ਚ ਡਿਜ਼ਾਈਨ ਹੋਈ ਸੀ, 16 ਸਾਲ ਇਹ ਉਵੇਂ ਹੀ ਚੱਲਦਾ ਰਿਹਾ। ਤਾਂ ਹੁਣ ਵੀ ਜਿਹੜੀ ਚੀਜ਼ ਹੋਊਗੀ ਉਹ ਆਪਣਾ ਜਿਹੜਾ ਹੈ 1.5 ਦਹਾਕੇ ਤੱਕ ਤਾਂ ਉਹ ਵੀ ਚੱਲਣੀ ਚੱਲਣੀ ਅਗਲੇ 10-15 ਸਾਲ ਤੱਕ।
ਸੋ ਇਹ ਬਹੁਤ ਕ੍ਰਿਟੀਕਲ ਪੁਆਇੰਟ ਹੈ ਕਿ ਅੱਜ ਦੀ ਡੇਟ 'ਚ ਤੁਸੀਂ ਜਿਹੜਾ ਹੈ ਸਰਕਾਰ ਨੂੰ ਆਪਣਾ ਓਪੀਨੀਅਨ ਜ਼ਰੂਰ ਦਵੋ, ਮੂਹਰੇ ਹੋ ਕੇ ਇਸ ਚੀਜ਼ ਬਾਰੇ ਗੱਲ ਜ਼ਰੂਰ ਕਰੋ।